ਚੌਦਾਂ ਜੁਲਾਈ ਨੂੰ Bathinda Police ਤਰਫੋਂ ਬ੍ਰੇਕ ਕੀਤੇ ਗਏ ਕੌਮਾਂਤਰੀ ਡਰੱਗ ਤਸਕਰੀ ਕੇਸ ਵਿੱਚ ਯੂ ਐਸ ਏ ਵਿੱਚ ਬੈਠੇ ਇੰਟਰਨੈਸ਼ਨਲ ਤਸਕਰ ਸਮੇਤ ਪੰਜ ਤਸਕਰਾਂ ਨੂੰ ਨਾਮਜ਼ਦ ਕਰਦੇ ਹੋਏ ਚਾਰ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਇੱਕ ਕਰੋੜ ਅਠੱਤਰ ਲੱਖ ਰੁਪਏ ਦੀ drug money Bathinda Police ਨੇ ਬਰਾਮਦ ਕਰ ਲਈ ਹੈ। ਫੜੇ ਗਏ ਤਸਕਰਾਂ ਦੀ ਪਹਿਚਾਣ ਬਿੱਕਰ ਸਿੰਘ ਵਾਸੀ ਗਲੀ ਨੰਬਰ ਇੱਕ ਪਰਸ ਰਾਮਨਗਰ Bathinda, ਤਾਰਾਚੰਦ ਪਾਰਿਕ ਵਾਸੀ ਟਰੱਕ ਬਾਜ਼ਾਰ ਲੁਧਿਆਣਾ, ਸਿਮਰਚੰਦ ਸਿੰਘ ਉਰਫ ਸਿਮਰ ਵਾਸੀ ਗਲੀ ਨੰਬਰ ਦੋ ਮਿਸ਼ਰਾ ਕਲੋਨੀ ਅੰਮ੍ਰਿਤਸਰ ਅਤੇ ਹਰਮਿੰਦਰ ਸਿੰਘ ਉਰਫ ਗੁੱਲੂ ਵਾਸੀ ਗਲੀ ਨੰਬਰ ਦੋ ਭਗਤਾਵਾਲਾ ਬਾਜ਼ਾਰ ਅੰਮ੍ਰਿਤਸਰ ਦੇ ਤੌਰ ਤੇ ਕੀਤੀ ਗਈ ਹੈ। ਤਸਕਰਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਰਿਮਾਂਡ ਦੇ ਦਰਮਿਆਨ ਇਹਨਾਂ ਤੋਂ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਦੱਸ ਦਈਏ ਕਿ ਇਹ ਲੋਕ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਹੈਰੋਇਨ ਮੰਗਵਾਉਣ ਦੇ ਬਾਅਦ ਪੂਰੇ ਪੰਜਾਬ ਵਿੱਚ ਸਪਲਾਈ ਕਰਦੇ ਸਨ ਅਤੇ drug money ਯੂ ਐਸ ਏ ਵਿੱਚ ਬੈਠੇ ਕਿੰਦਰਵੀਰ ਸਿੰਘ ਉਰਫ ਸੰਨੀ ਦਿਆਲ ਨੂੰ ਹਵਾਲਾ ਦੇ ਜ਼ਰੀਏ ਭੇਜਦੇ ਸਨ। ਇੱਥੋਂ ਸੰਨੀ ਦਿਆਲ drug money ਪਾਕਿਸਤਾਨ ਭੇਜਦਾ ਸੀ। ਸੰਨੀ ਦਿਆਲ ਸਿੰਘ ਇਸ ਸਮੇਂ ਅਮਰੀਕਾ ਵਿੱਚ ਹੈ, ਜੋ ਵਿਦੇਸ਼ ਵਿੱਚ ਬੈਠ ਕੇ ਪੰਜਾਬ ਵਿੱਚ ਡਰੱਗ ਤਸਕਰੀ ਦਾ ਵੱਡਾ ਨੈਟਵਰਕ ਚਲਾ ਰਿਹਾ ਹੈ। ਪੁਲਿਸ ਦੇ ਮੁਤਾਬਿਕ ਇਸ ਮਾਮਲੇ ਵਿੱਚ ਕਈ ਹੋਰ ਤਸਕਰਾਂ ਨੂੰ ਨਾਮਜ਼ਦ ਕੀਤਾ ਗਿਆ, ਜਿਨ੍ਹਾਂ ਨੂੰ ਫੜਨ ਦੇ ਲਈ ਪੁਲਿਸ ਤਰਫੋਂ ਰੇਡ ਜਾਰੀ ਹੈ। ਇਸ ਪੂਰੇ ਮਸਲੇ ਤੇ ਜਦੋਂ ਪੁਲਿਸ ਅਧਿਕਾਰੀਆਂ ਨੇ ਪੱਤਰਕਾਰਾਂ ਨਾਲ ਰਾਬਤਾ ਕਾਇਮ ਕੀਤਾ ਤਾਂ ਪ੍ਰੈਸ ਵਾਰਤਾ ਦੌਰਾਨ ਪੁਲਿਸ ਦੇ ਖਾਸ ਅਧਿਕਾਰੀਆਂ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
F I R number ਇੱਕ ਸੌ ਚੌਂਤੀ ਬਟਾ ਤੇਈ last year Canal Colony police station 'ਚ ਰਜਿਸਟਰ ਹੋਈ ਸੀ, ਜਿਹਦੇ ਵਿੱਚ ਚਾਰ ਅਕਿਊਜ਼ਡ ਅਰੈਸਟ ਹੋਏ ਸੀ। ਦੋ ਸੌ ਸੱਤਰ ਗ੍ਰਾਮ ਹੈਰੋਇਨ, ਅਠਾਰਾਂ ਲੱਖ ਦੇ ਕਰੀਬ drug money, ਲਗਜ਼ਰੀ ਗੱਡੀ, ਉਹ ਸਾਰਾ ਬਰਾਮਦਗੀ ਸੀਗੀ। ਉਹਦੇ ਵਿੱਚ ਇੱਕ ਦੋਸ਼ੀ ਬਿੱਕਰ ਸਿੰਘ ਪੁੱਤਰ ਜਗਸੀਰ ਸਿੰਘ ਉਸ ਟਾਈਮ ਵਾਂਟਡ ਸੀ। ਉਹ ਰੀਸੈਂਟਲੀ ਆਗਰਾ ਦੇ ਵਿੱਚ ਫੜਿਆ ਗਿਆ ਸੀ। ਉਹਨੂੰ ਪ੍ਰੋਡਕਸ਼ਨ ਵਾਰੰਟ 'ਚ ਲਿਆ ਕੇ ਇੱਥੇ ਪੁੱਛਗਿੱਛ ਕੀਤੀ ਗਈ ਤੇ ਉਹਦੀ ਨਿਸ਼ਾਨਦੇਹੀ ਤੇ ਅਸੀਂ ਹੋਰ ਅੱਗੇ ਕਾਰਵਾਈ ਕਰਦੇ ਹਾਂ। ਇਹਦੇ ਵਿੱਚ ਫਰਦਰ ਬੈਕਵਰਡ ਲਿੰਕੇਜ ਦੇ ਵਿੱਚ ਇਨਵੈਸਟੀਗੇਟ ਕਰਦੇ ਹਾਂ। ਇਹਦੇ ਵਿੱਚ ਅਸੀਂ ਹੋਰ ਦੋਸ਼ੀ ਫੜੇ ਨੇ। ਉਹਦੇ ਵਿੱਚ ਟੋਟਲ ਤਿੰਨ ਦੋਸ਼ੀ ਅਸੀਂ ਹੁਣ ਹੋਰ ਅਰੈਸਟ ਕੀਤੇ ਨੇ ਤੇ ਇਹਨਾਂ ਤੋਂ ਟੋਟਲ ਇੱਕ ਕਰੋੜ ਅਠੱਤਰ ਲੱਖ ਦੀ ਜਿਹੜੀ drug money ਹੈ, ਉਹ ਰਿਕਵਰ ਹੋਈ ਹੈ। ਤੇ ਇਸ ਤੋਂ ਇਲਾਵਾ ਇੱਕ ਦੋਸ਼ੀ ਸਨੀ ਦਿਆਲ, ਕਿੰਦਰਵੀਰ ਸਿੰਘ ਉਰਫ ਸਨੀ ਦਿਆਲ, ਜਿਹੜਾ ਹੁਣ ਇਸ ਟਾਈਮ ਯੂ ਐਸ ਏ ਦੇ ਵਿੱਚ ਬੈਠਿਆ ਆ, ਸਾਰਾ ਡਰੱਗਸ ਦਾ ਨੈਟਵਰਕ ਚਲਾ ਰਿਹਾ ਹੈ, ਉਹ ਵੀ ਇਹਦੇ ਵਿੱਚ ਨੋਮੀਨੇਟਡ ਹੈਗਾ।
ਗਾਂਧੀ ਸਾਹਿਬ, ਇਹ ਸਰ ਪਹਿਲਾਂ ਵੀ ਕੋਈ ਉਹਨਾਂ ਦੇ ਪਰਚੇ ਨੇ ਜੀ?
ਇਹਨਾਂ ਤੇ ਪਹਿਲਾਂ ਪਰਚੇ ਦਰਜ ਹੈਗੇ। ਜਿਹੜੇ ਪਹਿਲਾਂ ਚਾਰ ਅਕਿਊਜ਼ਡ ਫੜੇ ਗਏ ਸੀ, ਉਹਨਾਂ ਤੇ ਵੀ ਪਹਿਲਾਂ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮੇ ਦਰਜ ਸੀ। ਹੁਣ ਜਿਹੜੇ ਦੋਸ਼ੀ ਫੜੇ ਹੈ, ਬਿੱਕਰ ਸਿੰਘ, ਉਹ ਤੇ ਪਹਿਲਾਂ ਦੋ ਮੁਕੱਦਮੇ ਦਰਜ ਨੇ। ਇਸ ਤੋਂ ਇਲਾਵਾ ਤਾਰਾ ਚੰਦ ਪਾਰਿਕ, ਜਿਹੜਾ ਲੁਧਿਆਣੇ ਤੋਂ ਅਰੈਸਟ ਕੀਤਾ ਗਿਆ ਹੈ, ਜਿਹੜਾ drug money ਨੂੰ ਬਾਹਰ ਭੇਜਣ ਦਾ ਕੰਮ ਕਰਦਾ ਸੀ, ਉਹ ਤੇ ਪਹਿਲਾਂ ਕੋਈ ਮੁਕੱਦਮੇ ਦਰਜ ਹੈ ਨਹੀਂ। ਸਿਮਿਲਰਲੀ ਅੰਮ੍ਰਿਤਸਰ ਤੋਂ ਜਿਹੜੇ ਦੋ ਅਕਿਊਜ਼ਡ ਅਰੈਸਟ ਹੋਏ, ਉਹਨਾਂ ਤੇ ਵੀ ਕੋਈ ਮੁਕੱਦਮਾ ਦਰਜ ਨਹੀਂ।
ਸਰ, ਬਿੱਕਰ ਬਿੱਕਰ ਸਿੰਘ ਸਰ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਵੀ?
ਸਰ, ਇਹ ਰਹਿਣ ਵਾਲੇ ਕਿੱਥੋਂ ਦੇ ਆ ਜੀ?
ਹਜੇ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਓਨਗੋਇੰਗ ਹੈ ਤੇ ਇਹਦੇ ਵਿੱਚ ਹੋਰ ਜਿਹੜੇ ਵੀ ਕੋਈ ਅਕਿਊਜ਼ਡ ਹੈਗਾ, ਜਿਹੜੇ ਵੀ ਕਿਸੇ ਦਾ ਰੋਲ ਸਾਹਮਣੇ ਆਊਗਾ, ਉਹਨਾਂ ਤੇ ਵੀ ਅਸੀਂ ਬਣਦੀ ਕਾਰਵਾਈ ਕਰਾਂਗੇ।
ਇਹ ਏਟੀਐਮ
ਵਿਕਲ ਸਿੰਘ ਦਾ ਕੀ ਰੋਲ ਸੀਗਾ?
ਗਾਂਧੀ ਸਾਹਿਬ, ਗਾਂਧੀ, ਇੱਕ ਮਿੰਟ, ਇੱਕ ਮਿੰਟ ਵੀਰੇ।
ਏਟੀਐਮਾਂ ਤੋਂ ਇਲਾਵਾ ਜਿਹੜਾ ਹਵਾਲਾ ਦਾ ਵੀ ਕੰਮ ਸੀਗਾ ਜੀ ਨਾਲ ਇਹਦਾ? ਏਟੀਐਮ ਤੇ ਨੇ ਪੱਟੇ ਪੱਟੇ ਸੀਗੇ।
ਹਾਂਜੀ।
ਤੇ ਹਵਾਲਾ ਦਾ ਕੰਮ ਵੀ ਇਹ ਕਰਦਾ ਸੀ?
ਅੱਜ ਜਿਹੜੀ drug money ਹੈ, ਜਿਹੜੇ ਡਰੱਗ ਸਮਗਲਰਸ ਨੇ, ਉਹ ਆਪਣੀ ਸਾਰੀ drug money ਇਹਨੂੰ ਦਿੰਦੇ ਸੀ, ਫਿਰ ਆਪਣੇ ਚੈਨਲਸ ਯੂਜ਼ ਕਰਕੇ ਉਹ drug money ਨੂੰ ਬਾਹਰ ਭੇਜਣ ਦਾ ਕੰਮ ਕਰਦਾ ਸੀ।
ਇਸ ਤਰ੍ਹਾਂ ਇਹਦੇ ਵਿੱਚ ਕੋਈ ਪਾਕਿਸਤਾਨ ਦਾ ਲਿੰਕ ਵੀ ਹੈ?
ਅੱਜ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਉਹਨਾਂ ਨੇ ਖੁਲਾਸਾ ਕੀਤਾ ਹੈ, ਉਹਦੇ ਵਿੱਚ ਵੀ ਚਾਰ ਕਿਲੋ ਦੇ ਕਰੀਬ ਹੈਰੋਇਨ ਫੜੀ ਗਈ ਹੈ। ਉਹਦੇ ਵਿੱਚ ਜਿਹੜੇ ਸਮਗਲਰ ਹੈਗੇ, ਉਹ ਇਹਨਾਂ ਦੇ ਨਾਲ ਲਿੰਕਡ ਹੀ ਹੈਗੇ। ਜਿਹੜੇ ਹੁਣ ਅੰਮ੍ਰਿਤਸਰ ਦੇ ਦੋਸ਼ੀ ਅਕਿਊਜ਼ਡ ਅਸੀਂ ਫੜੇ ਹੈ, ਉਹ ਆਪਣੀ drug money ਜਿਹੜੀ ਹੈ ਉਹ ਇਹਨਾਂ ਨੂੰ ਦਿੰਦੇ ਸੀ, ਇਹਨਾਂ ਦੇ ਥਰੂ ਸਨੀ ਦਿਆਲ ਕੋਲ ਬਾਹਰ ਪਹੁੰਚ ਨਹੀਂ ਕਰਦੇ ਸੀ। ਪਾਕਿਸਤਾਨ ਤੋਂ ਹੀ ਜਿਹੜਾ ਡਰੱਗਸ ਹੈ ਉਹ ਆ ਰਿਹਾ ਹੈ। ਜਿਹੜਾ ਪਹਿਲਾਂ ਵੀ ਅਸੀਂ ਜਿਹੜੇ ਦੋਸ਼ੀ ਫੜੇ ਸੀ, ਉਸ ਟਾਈਮ ਵੀ ਅਸੀਂ ਡਿਸਕਲੋਜ਼ ਕੀਤਾ ਸੀ ਪ੍ਰੈਸ ਨੂੰ ਕਿ ਇਹ ਡਰੋਨ ਰਾਹੀਂ ਡਰੱਗ ਹੈਰੋਇਨ ਬਾਹਰੋਂ ਮੰਗਾਉਂਦੇ ਨੇ ਤੇ ਉਸ ਤੋਂ ਬਾਅਦ ਜਿਹੜੀ drug money ਹੈ ਉਹ ਯੂ ਐਸ ਏ ਭੇਜਦੇ ਆ। ਇਹਦੇ ਵਿੱਚ ਅਸੀਂ ਫਰਦਰ ਇਨਵੈਸਟੀਗੇਟ ਕਰਦੇ ਹਾਂ, ਜਿਹੜਾ ਹਵਾਲਾ ਦਾ ਨੈਟਵਰਕ ਹੈ, ਜਿਹਦੇ ਥਰੂ drug money ਬਾਹਰ ਜਾਂਦੀ ਹੈ, ਉਹ ਸਾਰਾ ਅਸੀਂ ਬਸਟ ਕੀਤਾ ਹੈ। ਇਹਦੇ ਵਿੱਚ ਜਿਹੜੀ ਸਾਡੀ ਸੀ ਆਈ ਏ ਦੀ ਟੀਮ ਹੈ, ਇੰਚਾਰਜ ਸੀ ਆਈ ਏ ਵਨ ਤੇ ਇਹਨਾਂ ਦੀ ਟੀਮ ਨੇ ਬੜਾ ਵਧੀਆ ਸ਼ਲਾਘਾਯੋਗ ਕੰਮ ਕੀਤਾ ਹੈ।
ਐਸਪੀ ਸਾਹਿਬ, ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ?
ਇਹ ਹਵਾਲਾ ਦੇ ਕਾਰੋਬਾਰ ਨੂੰ ਸਰ drug money ਦੇ ਵਿੱਚ ਕਨਵਰਟ ਕੀਤਾ ਗਿਆ ਜਾਂ ਹੈ ਹੀ ਐਕਚੁਅਲ ਦੇ ਵਿੱਚ drug money ਹੈ?
ਆ drug money ਹੀ ਹੈ ਜਿਹੜੀ ਡਰੱਗ ਸਮਗਲਰਾਂ ਤੋਂ ਕਲੈਕਟ ਕਰਕੇ ਹਵਾਲਾ ਦੇ ਰਾਹੀਂ ਇਹ ਪਾਰ ਭੇਜੀ ਜਾਂਦੀ ਹੈ।
ਸਰ।